ਟੋਲ ਟੈਕਸ ਦੀ ਮਾਰ ਤੋਂ ਵੱਡੀ ਰਾਹਤ, ਸਰਕਾਰ ਨੇ ਪੰਜਾਹ ਪ੍ਰਤੀਸ਼ਤ ਤੱਕ ਘਟਾ ਦਿੱਤਾ ਹੈ ਟੋਲ ਟੈਕਸ। ਹੁਣੇ ਭਰੋ ਇਹ ਫਾਰਮ, ਔਰਤਾਂ ਨੂੰ ਹਰ ਮਹੀਨੇ ਮਿਲਣਗੇ ਸੱਤ ਹਜ਼ਾਰ ਰੁਪਏ। ਕੇਂਦਰ ਦੀ ਖਾਸ ਯੋਜਨਾ। ਮੋਦੀ ਸਰਕਾਰ ਵਧਾ ਸਕਦਾ ਹੈ ਮਹਿੰਗਾਈ ਭੱਤਾ, ਜਾਣੋ ਕਿੰਨਾ ਵਧੇਗਾ ਡੀਏ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸ ਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਇਹ ਇੱਕ ਔਰਤਾਂ ਲਈ ਖਾਸ ਸਰਕਾਰੀ ਯੋਜਨਾ ਹੈ ਜੋ ਖਾਸ ਤੌਰ ਤੇ ਪੇਂਡੂ ਅਤੇ ਅਸੰਗਠਿਤ ਖੇਤਰ ਦੀਆਂ ਔਰਤਾਂ ਨੂੰ ਵਿੱਤੀ ਤੌਰ ਤੇ ਮਜ਼ਬੂਤ ਬਣਾਉਣ ਲਈ ਸ਼ੁਰੂ ਕੀਤੀ ਗਈ ਹੈ। ਇਸ ਯੋਜਨਾ ਦੇ ਤਹਿਤ ਔਰਤਾਂ ਲੋਕਾਂ ਨੂੰ ਬੀਮਾ ਸੰਬੰਧੀ ਸੇਵਾਵਾਂ ਪ੍ਰਦਾਨ ਕਰਨ ਦਾ ਕੰਮ ਕਰਦੀਆਂ ਹਨ ਅਤੇ ਬਦਲੇ ਵਿੱਚ ਸਰਕਾਰ ਉਹਨਾਂ ਨੂੰ ਹਰ ਮਹੀਨੇ ਸੱਤ ਹਜ਼ਾਰ ਤੱਕ ਦੀ ਨਿਸ਼ਚਿਤ ਆਮਦਨ ਦਿੰਦੀ ਹੈ। ਮਹਿਲਾ ਸਸ਼ਕਤੀਕਰਨ ਦੇ ਨਾਲ ਇਹ ਯੋਜਨਾ ਉਹਨਾਂ ਨੂੰ ਸਵੈ ਰੋਜ਼ਗਾਰ ਦਾ ਮੌਕਾ ਵੀ ਦਿੰਦੀ ਹੈ। ਔਰਤਾਂ ਬੀਮਾ ਸਖੀ ਬਣ ਕੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਬੀਮਾ ਯੋਜਨਾਵਾਂ ਬਾਰੇ ਜਾਣਕਾਰੀ ਦਿੰਦੀਆਂ ਹਨ, ਉਹਨਾਂ ਨੂੰ ਯੋਜਨਾ ਵਿੱਚ ਸ਼ਾਮਿਲ ਕਰਦੀਆਂ ਹਨ ਅਤੇ ਬਦਲੇ ਵਿੱਚ ਉਹਨਾਂ ਨੂੰ ਹਰ ਮਹੀਨੇ ਮਾਣ ਭੱਤਾ ਮਿਲਦਾ ਹੈ। ਇਸ ਯੋਜਨਾ ਲਈ ਅਰਜ਼ੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਅਤੇ ਔਰਤਾਂ ਆਨਲਾਈਨ ਜਾਂ ਸੀ ਐਸ ਸੀ ਕੇਂਦਰ ਰਾਹੀਂ ਅਰਜ਼ੀ ਦੇ ਸਕਦੀਆਂ ਹਨ। ਜੇਕਰ ਤੁਸੀਂ ਇੱਕ ਔਰਤ ਹੋ ਅਤੇ ਘਰ ਬੈਠੇ ਕਮਾਈ ਕਰਨ ਦਾ ਮੌਕਾ ਚਾਹੁੰਦੇ ਹੋ, ਤਾਂ ਭਾਰਤ ਦੀ ਜੀਵਨ ਬੀਮਾ ਸਖੀ ਯੋਜਨਾ ਤੁਹਾਡੇ ਲਈ ਇੱਕ ਵਧੀਆ ਮੌਕਾ ਸਾਬਤ ਹੋ ਸਕਦੀ ਹੈ। ਇਸ ਯੋਜਨਾ ਦੇ ਤਹਿਤ ਔਰਤਾਂ ਨੂੰ ਐਲ ਆਈ ਸੀ ਏਜੰਟ ਬਣਨ ਲਈ ਸਿਖਲਾਈ ਦਿੱਤੀ ਜਾਂਦੀ ਹੈ ਅਤੇ ਹਰ ਮਹੀਨੇ ਸੱਤ ਹਜ਼ਾਰ ਰੁਪਏ ਤੱਕ ਦਾ ਭੱਤਾ ਮਿਲਦਾ ਹੈ। ਸਰਕਾਰ ਨੇ ਸਾਲਾਨਾ ਇੱਕ ਲੱਖ ਬੀਮਾ ਸਖੀ ਬਣਾਉਣ ਦਾ ਟੀਚਾ ਰੱਖਿਆ ਹੈ। ਬੀਮਾ ਸਖੀ ਯੋਜਨਾ ਕੀ ਹੈ? ਇਹ ਯੋਜਨਾ ਕੇਂਦਰ ਸਰਕਾਰ ਅਤੇ ਐਲ ਆਈ ਸੀ ਦੁਆਰਾ ਔਰਤਾਂ ਨੂੰ ਸਵੈ ਨਿਰਭਰ ਬਣਾਉਣ ਲਈ ਸ਼ੁਰੂ ਕੀਤੀ ਗਈ ਹੈ। ਇਸ ਵਿੱਚ ਔਰਤਾਂ ਨੂੰ ਬੀਮਾ ਏਜੰਟ ਬਣਨ ਲਈ ਸਿਖਲਾਈ ਦਿੱਤੀ ਜਾਂਦੀ ਹੈ ਅਤੇ ਸਿਖਲਾਈ ਤੋਂ ਬਾਅਦ ਉਹ ਆਪਣੇ ਪਿੰਡ ਜਾਂ ਖੇਤਰ ਵਿੱਚ ਐਲ ਆਈ ਸੀ ਏਜੰਟ ਵਜੋਂ ਕੰਮ ਕਰ ਸਕਦੀਆਂ ਹਨ। ਕਿੰਨਾ ਵਜ਼ੀਫਾ ਮਿਲੇਗਾ? ਸਿਖਲਾਈ ਦੌਰਾਨ ਹਰ ਮਹੀਨੇ ਪੰਜ ਹਜ਼ਾਰ ਤੋਂ ਸੱਤ ਹਜ਼ਾਰ ਤੱਕ ਵਜ਼ੀਫਾ ਦਿੱਤਾ ਜਾਂਦਾ ਹੈ। ਸਿਖਲਾਈ ਪੂਰੀ ਕਰਨ ਤੋਂ ਬਾਅਦ ਜੇਕਰ ਔਰਤ ਐਲ ਆਈ ਸੀ ਏਜੰਟ ਬਣ ਜਾਂਦੀ ਹੈ ਤਾਂ ਕਮਿਸ਼ਨ ਅਤੇ ਪ੍ਰੋਤਸਾਹਨ ਵੀ ਉਪਲਬਧ ਹਨ। ਇਸ ਸਕੀਮ ਦੇ ਤਹਿਤ ਔਰਤਾਂ ਪਹਿਲੇ ਸਾਲ ਹੀ ਅੜਤਾਲੀ ਹਜ਼ਾਰ ਰੁਪਏ ਤੱਕ ਦਾ ਕਮਿਸ਼ਨ ਕਮਾ ਸਕਦੀਆਂ ਹਨ, ਯਾਨੀ ਕਿ ਸਿਖਲਾਈ ਦੇ ਨਾਲ-ਨਾਲ ਕਮਾਈ ਸ਼ੁਰੂ ਹੁੰਦੀ ਹੈ। ਜੇਕਰ ਤੁਸੀਂ ਇਸ ਸਕੀਮ ਦੇ ਤਹਿਤ ਲਗਾਤਾਰ ਤਿੰਨ ਸਾਲਾਂ ਲਈ ਵਜ਼ੀਫਾ ਚਾਹੁੰਦੇ ਹੋ, ਤਾਂ ਪਹਿਲੇ ਸਾਲ ਵਿੱਚ ਐਕਟਿਵ ਕੀਤੀਆਂ ਗਈਆਂ ਕੁੱਲ ਨੀਤੀਆਂ ਦਾ ਘੱਟੋ-ਘੱਟ ਪੈਂਹਠ ਪ੍ਰਤੀਸ਼ਤ ਅਗਲੇ ਸਾਲ ਵੀ ਕਿਰਿਆਸ਼ੀਲ ਰਹਿਣਾ ਚਾਹੀਦਾ ਹੈ। ਇਸ ਯੋਜਨਾ ਲਈ ਅਰਜ਼ੀ ਕੌਣ ਦੇ ਸਕਦਾ ਹੈ? ਸਿਰਫ ਔਰਤਾਂ ਹੀ ਅਰਜ਼ੀ ਦੇ ਸਕਦੀਆਂ ਹਨ। ਉਹਨਾਂ ਦੀ ਉਮਰ ਸਤਾਰਾਂ ਤੋਂ ਸੱਤਰ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਕੋਈ ਵੀ ਦਸਵੀਂ ਪਾਸ ਔਰਤ ਅਰਜ਼ੀ ਦੇ ਸਕਦੀ ਹੈ। ਮੌਜੂਦਾ ਐਲ ਆਈ ਸੀ ਏਜੰਟ, ਕਰਮਚਾਰੀ ਜਾਂ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਇਸ ਯੋਜਨਾ ਲਈ ਅਯੋਗ ਹਨ। ਯੋਜਨਾ ਲਈ ਅਰਜ਼ੀ ਕਿਵੇਂ ਦੇਣੀ? ਆਨਲਾਈਨ ਅਰਜ਼ੀ ਐਲ ਆਈ ਸੀ ਦੀ ਅਧਿਕਾਰਤ ਵੈਬਸਾਈਟ ਜਾਂ ਪੇਂਡੂ ਆਜੀਵਿਕਾ ਮਿਸ਼ਨ ਸੀ ਐਸ ਸੀ ਕੇਂਦਰ ਦੀ ਵੈਬਸਾਈਟ ਤੇ ਜਾਓ, ਫਾਰਮ ਭਰੋ, ਲੋੜੀਂਦੇ ਦਸਤਾਵੇਜ਼, ਉਮਰ ਸਰਟੀਫਿਕੇਟ, ਪਤਾ ਸਬੂਤ, ਦਸਵੀਂ ਦੀ ਮਾਰਕਸ਼ੀਟ, ਪਾਸਪੋਰਟ ਸਾਈਜ਼ ਫੋਟੋ ਅਤੇ ਬੈਂਕ ਵੇਰਵੇ ਅਪਲੋਡ ਕਰੋ। ਆਫਲਾਈਨ ਅਰਜ਼ੀ ਕਿਵੇਂ ਦੇਣੀ ਹੈ, ਆਓ ਜਾਣਦੇ। ਤੁਸੀਂ ਨਜ਼ਦੀਕੀ ਐਲ I C ਸ਼ਾਖਾ, ਸੀ ਐਸ ਸੀ ਕੇਂਦਰ ਜਾਂ ਪੰਚਾਇਤ ਦਫ਼ਤਰ ਜਾ ਕੇ ਫਾਰਮ ਭਰ ਸਕਦੇ ਹੋ। ਅਰਜ਼ੀ ਦੇਣ ਤੋਂ ਬਾਅਦ ਚੁਣੀਆਂ ਗਈਆਂ ਔਰਤਾਂ ਨੂੰ ਐਸ ਐਮ ਐਸ, ਈਮੇਲ ਰਾਹੀਂ ਸਿਖਲਾਈ ਬਾਰੇ ਸੂਚਿਤ ਕੀਤਾ ਜਾਂਦਾ ਹੈ। ਸਿਖਲਾਈ ਪੂਰੀ ਹੋਣ ਤੋਂ ਬਾਅਦ ਤੁਹਾਨੂੰ ਇੱਕ ਬੀਮਾ ਸਖੀ ਸਰਟੀਫਿਕੇਟ ਅਤੇ L I C agent code ਮਿਲਦਾ ਹੈ। ਇਸ ਯੋਜਨਾ ਤਹਿਤ ਔਰਤਾਂ ਵਿਕਾਸ ਅਧਿਕਾਰੀ ਬਣ ਸਕਦੀਆਂ ਹਨ। ਔਰਤਾਂ ਵੀ ਵਿਕਾਸ ਅਧਿਕਾਰੀ ਬਣ ਸਕਦੀਆਂ ਹਨ। ਤਿੰਨ ਸਾਲਾਂ ਦੀ ਸਿਖਲਾਈ ਵਿੱਚ ਬੀਮਾ, ਵਿੱਤੀ ਸਾਖਰਤਾ, ਪਾਲਿਸੀ ਵੇਚਣ, ਗਾਹਕ ਡੀਲਿੰਗ ਆਦਿ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ। ਸਿਖਲਾਈ ਤੋਂ ਬਾਅਦ ਔਰਤਾਂ ਐਲ I C agent ਬਣ ਜਾਂਦੀਆਂ ਹਨ ਅਤੇ ਚੰਗੀ ਕਾਰਗੁਜ਼ਾਰੀ ਤੇ ਉਹ ਵਿਕਾਸ ਅਧਿਕਾਰੀ ਵੀ ਬਣ ਸਕਦੀਆਂ ਹਨ। ਆਓ ਹੁਣ ਅੱਗੇ ਵਧਦੇ ਹਾਂ ਅਗਲੇ ਅਪਡੇਟ ਵੱਲ। ਟੋਲ ਟੈਕਸ ਦੀ ਮਾਰ ਤੋਂ ਵੱਡੀ ਰਾਹਤ, ਸਰਕਾਰ ਨੇ ਪੰਜਾਹ ਪ੍ਰਤੀਸ਼ਤ ਘਟਾ ਦਿੱਤਾ ਟੋਲ ਟੈਕਸ। ਵਾਹਨ ਮਾਲਕਾਂ, ਖਾਸ ਕਰਕੇ ਕਮਰਸ਼ੀਅਲ ਵਾਹਨ ਮਾਲਕਾਂ ਲਈ ਰਾਹਤ ਭਰੀ ਖਬਰ ਹੈ। ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਰਾਸ਼ਟਰੀ ਰਾਜਮਾਰਗ ਦੇ ਉਹਨਾਂ ਹਿੱਸਿਆਂ ਤੇ ਟੋਲ ਫੀਸ ਪੰਜਾਹ ਪ੍ਰਤੀਸ਼ਤ ਘਟਾ ਦਿੱਤੀ ਹੈ ਜਿੱਥੇ ਪੁਲ, ਟਨਲ, ਫਲਾਈਓਵਰ ਜਾਂ ਐਲੀਵੇਟਿਡ ਹਾਈਵੇ ਬਣੇ ਹੋਏ ਹਨ। ਇਸ ਫੈਸਲੇ ਨਾਲ ਵਪਾਰਕ ਵਾਹਨਾਂ ਦੇ ਮਾਲਕਾਂ ਨੂੰ ਵੱਡੀ ਰਾਹਤ ਮਿਲੇਗੀ, ਕਿਉਂਕਿ ਹੁਣ ਤੱਕ ਉਹਨਾਂ ਨੂੰ ਬਹੁਤ ਜ਼ਿਆਦਾ ਟੋਲ ਦੇਣਾ ਪੈਂਦਾ ਸੀ। ਇਹ ਨਿਯਮ ਅਗਲੀ ਟੋਲ ਰਿਵੀਜ਼ਨ ਡੇਟ ਤੋਂ ਲਾਗੂ ਹੋਵੇਗਾ। ਪਹਿਲਾਂ ਇਹਨਾਂ ਢਾਂਚਾਗਤ ਹਿੱਸਿਆਂ ਤੇ ਟੋਲ ਆਮ ਆਮ ਸੜਕਾਂ ਨਾਲੋਂ ਦਸ ਗੁਣਾ ਜ਼ਿਆਦਾ ਹੁੰਦਾ ਸੀ। ਹੁਣ ਸਰਕਾਰ ਨੇ ਇਸ ਦੇ ਲਈ ਇੱਕ ਨਵਾਂ ਫਾਰਮੂਲਾ ਬਣਾਇਆ, ਜਿਸ ਨਾਲ ਟੋਲ ਦੀ ਗਣਨਾ ਨੂੰ ਵਧੇਰੇ ਵਿਹਾਰਕ ਅਤੇ ਸਸਤਾ ਹੋਵੇਗਾ। ਨਵੀਂ ਟੋਲ ਗਣਨਾ ਕਿਵੇਂ ਕੀਤੀ ਜਾਵੇਗੀ? ਉਦਾਹਰਣ ਵਜੋਂ, ਜੇਕਰ ਹਾਈਵੇ ਦਾ ਚਾਲੀ ਕਿਲੋਮੀਟਰ ਦਾ ਹਿੱਸਾ ਹੈ, ਜਿਸ ਵਿੱਚੋਂ ਤੀਹ ਕਿਲੋਮੀਟਰ ਢਾਂਚਾਗਤ ਹੈ ਅਤੇ ਦਸ ਕਿਲੋਮੀਟਰ ਆਮ ਸੜਕ ਹੈ, ਤਾਂ ਟੋਲ ਦੀ ਗਣਨਾ ਦਸ ਗੁਣਾ ਤੀਹ ਪਲੱਸ ਦਸ ਬਰਾਬਰ ਤਿੰਨ ਸੌ ਦਸ ਕਿਲੋਮੀਟਰ ਜਾਂ ਪੰਜ ਗੁਣਾ ਚਾਲੀ ਬਰਾਬਰ ਦੋ ਸੌ ਕਿਲੋਮੀਟਰ, ਯਾਨੀ ਦੋ ਸੌ ਕਿਲੋਮੀਟਰ ਦੇ ਆਧਾਰ ਤੇ ਕੀਤੀ ਜਾਵੇਗੀ। ਇਸ ਨਾਲ ਟੋਲ ਦਾ ਖਰਚਾ ਕਾਫੀ ਘੱਟ ਹੋ ਜਾਵੇਗਾ। ਕਿਸ ਨੂੰ ਹੋਵੇਗਾ ਸਭ ਤੋਂ ਵੱਧ ਫਾਇਦਾ? ਵਪਾਰਕ ਵਾਹਨਾਂ ਨੂੰ ਸਭ ਤੋਂ ਵੱਧ ਰਾਹਤ ਮਿਲੇਗੀ, ਕਿਉਂਕਿ ਉਹਨਾਂ ਦਾ ਟੋਲ ਚਾਰਜ ਆਮ ਤੌਰ ਤੇ ਨਿੱਜੀ ਵਾਹਨਾਂ ਨਾਲੋਂ ਚਾਰ ਪੰਜ ਗੁਣਾ ਜ਼ਿਆਦਾ ਹੁੰਦਾ ਹੈ। ਇਸ ਨਾਲ ਦਿੱਲੀ ਦੇਹਰਾਦੂਨ ਐਕਸਪ੍ਰੈਸਵੇ, ਦਵਾਰਕਾ ਐਕਸਪ੍ਰੈਸਵੇ, ਨਾਸਿਕ ਫਾਟਾਖੇੜ ਅਤੇ ਦਾਨਾਪੁਰ ਬੇਹਟਾ ਵਰਗੇ ਹਾਈਵੇ ਤੇ ਇਸ ਦਾ ਫਾਇਦਾ ਮਿਲੇਗਾ। ਨਵੇਂ ਨਿਯਮ ਕਦੋਂ ਲਾਗੂ ਹੋਣਗੇ? ਪੁਰਾਣੇ ਟੋਲ ਪਲਾਜ਼ਿਆਂ ਤੇ ਇਹ ਨਿਯਮ ਅਗਲੀ ਟੋਲ ਰਿਵੀਜ਼ਨ ਮਿਤੀ ਤੋਂ ਲਾਗੂ ਹੋਵੇਗਾ। ਇਹ ਨਿਯਮ ਨਵੇਂ ਟੋਲ ਪਲਾਜ਼ਿਆਂ ਤੇ ਕੰਮ ਸ਼ੁਰੂ ਹੋਣ ਦੀ ਮਿਤੀ ਤੋਂ ਲਾਗੂ ਹੋਵੇਗਾ। ਟੋਲ ਪਲਾਜ਼ਿਆਂ ਤੇ ਜੋ ਕਿਸੇ ਨਿੱਜੀ ਕੰਪਨੀ ਦੁਆਰਾ ਚਲਾਏ ਜਾਂਦੇ ਹਨ, ਇਹ ਨਿਯਮ ਸਮਝੌਤੇ ਦੀ ਮਿਆਦ ਖਤਮ ਹੋਣ ਤੋਂ ਬਾਅਦ ਲਾਗੂ ਹੋਵੇਗਾ। ਕੁੱਲ ਮਿਲਾ ਕੇ ਕੀ ਬਦਲੇਗਾ? ਹੁਣ ਪੁਲਾਂ ਅਤੇ ਐਲੀਵੇਟਡ ਹਾਈਵੇ ਤੇ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਬਹੁਤ ਘੱਟ ਟੋਲ ਦੇਣਾ ਪਵੇਗਾ, ਜਿਸ ਨਾਲ ਸਫ਼ਰ ਸਸਤਾ ਹੋਵੇਗਾ ਅਤੇ ਲੋਕਾਂ ਨੂੰ ਰਾਹਤ ਮਿਲੇਗੀ। ਇਹ ਖਾਸ ਕਰਕੇ ਟਰੱਕਾਂ, ਬੱਸਾਂ ਅਤੇ ਹੋਰ ਵਪਾਰਕ ਵਾਹਨਾਂ ਨੂੰ ਚਲਾਉਣ ਵਾਲਿਆਂ ਲਈ ਇੱਕ ਵੱਡਾ ਫਾਇਦਾ ਸਾਬਤ ਹੋਵੇਗਾ। ਆਓ ਹੁਣ ਅੱਗੇ ਵਧਦੇ ਹਾਂ ਅਗਲੇ ਅਪਡੇਟ ਵੱਲ। ਸਰਕਾਰੀ ਮੁਲਾਜ਼ਮਾਂ ਲਈ ਹੈ ਖੁਸ਼ਖਬਰੀ, ਮੋਦੀ ਸਰਕਾਰ ਵਧਾ ਸਕਦਾ ਹੈ ਮਹਿੰਗਾਈ ਭੱਤਾ, ਜਾਣੋ ਕਿੰਨਾ ਵਧੇਗਾ ਡੀਏ। ਕੇਂਦਰ ਵਿੱਚ ਮੋਦੀ ਸਰਕਾਰ ਦੀ ਅਗਵਾਈ ਵਾਲੀ ਸਰਕਾਰ ਜਲਦ ਹੀ ਕੁਝ ਅਜਿਹਾ ਐਲਾਨ ਕਰ ਸਕਦੀ ਹੈ, ਜਿਸ ਨਾਲ ਕੇਂਦਰੀ ਕਰਮਚਾਰੀਆਂ ਦੇ ਚਿਹਰਿਆਂ ਤੇ ਮੁਸਕਰਾਹਟ ਆ ਸਕਦੀ ਹੈ। ਦੱਸਿਆ ਜਾ ਰਿਹਾ ਕਿ ਕੇਂਦਰੀ ਕਰਮਚਾਰੀਆਂ ਲਈ ਜੁਲਾਈ ਦੋ ਹਜ਼ਾਰ ਪੱਚੀ ਤੋਂ ਡੀਏ ਚਾਰ ਪ੍ਰਤੀਸ਼ਤ ਵਧਾ ਦਿੱਤਾ ਜਾਵੇਗਾ। ਇਸ ਨਾਲ ਮਹਿੰਗਾਈ ਭੱਤਾ ਮੌਜੂਦਾ ਪਚਵੰਜਾ ਪਰਸੈਂਟ ਤੋਂ ਵਧਾ ਕੇ ਉਨਾਹਠ ਪਰਸੈਂਟ ਹੋ ਜਾਵੇਗਾ। ਮਈ ਦੋ ਹਜ਼ਾਰ ਪੱਚੀ ਵਿੱਚ ਉਦਯੋਗਿਕ ਕਰਮਚਾਰੀਆਂ ਲਈ A I C P I I W zero point ਪੰਜ ਅੰਕ ਵੱਧ ਕੇ ਇੱਕ ਸੌ ਚੁਤਾਲੀ ਹੋ ਗਿਆ, ਜੋ ਮਾਰਚ ਵਿੱਚ ਇੱਕ ਸੌ ਤਰਤਾਲੀ ਅਤੇ ਅਪ੍ਰੈਲ ਵਿੱਚ ਇੱਕ ਸੌ ਤਰਤਾਲੀ ਪੁਆਇੰਟ ਪੰਜ ਸੀ। ਇਸ ਕਰਕੇ ਮਹਿੰਗਾਈ ਭੱਤੇ ਵਿੱਚ ਚਾਰ ਪ੍ਰਤੀਸ਼ਤ ਵਾਧਾ ਕਰਨ ਦਾ ਫੈਸਲਾ ਲਿਆ ਜਾ ਸਕਦਾ ਹੈ। ਜੇਕਰ ਇੰਡੈਕਸ ਇਸੇ ਰਫ਼ਤਾਰ ਨਾਲ ਵੱਧਦਾ ਰਿਹਾ ਅਤੇ ਜੂਨ ਵਿੱਚ ਇੱਕ ਸੌ ਚੁਤਾਲੀ ਪੁਆਇੰਟ ਪੰਜ ਤੱਕ ਪਹੁੰਚ ਜਾਵੇਗਾ, ਤਾਂ A I C P I I W ਦਾ ਬਾਰਾਂ ਮਹੀਨੇ ਦਾ ਔਸਤ ਲਗਭਗ ਇੱਕ ਸੌ ਚੁਤਾਲੀ ਪੁਆਇੰਟ ਸਤਾਰਾਂ ਤੱਕ ਪਹੁੰਚਣ ਦੀ ਉਮੀਦ ਹੈ। ਸਰਕਾਰ ਮਹਿੰਗਾਈ ਨੂੰ ਟਰੈਕ ਕਰਨ ਲਈ ਮਹਿੰਗਾਈ ਭੱਤੇ ਨੂੰ ਨਿਯਮਿਤ ਕਰਨ ਅਤੇ ਪਾਲਿਸੀ ਬਣਾਉਣ ਲਈ A I C P I I W index ਦੀ ਵਰਤੋਂ ਕਰਦੀ ਹੈ। A I C P I I W ਵਿੱਚ ਵਾਧੇ ਦਾ ਮਤਲਬ ਹੈ ਕਿ ਉਦਯੋਗਿਕ ਕਾਮਿਆਂ ਦੇ ਰਹਿਣ-ਸਹਿਣ ਦਾ ਖਰਚਾ ਵੱਧ ਗਿਆ ਹੈ ਅਤੇ ਮਹਿੰਗਾਈ ਭੱਤੇ ਨੂੰ ਵਧਾ ਕੇ ਇਸ ਨੂੰ ਸੰਤੁਲਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਹਿੰਗਾਈ ਭੱਤੇ ਨੂੰ ਸਾਲ ਵਿੱਚ ਦੋ ਵਾਰ ਜਨਵਰੀ ਅਤੇ ਜੁਲਾਈ ਵਿੱਚ ਸੋਧਿਆ ਜਾਂਦਾ ਹੈ, ਜੋ ਕਿ ਪਿਛਲੇ ਬਾਰਾਂ ਮਹੀਨਿਆਂ ਦੇ ਔਸਤ A I C P I I W data ਤੇ ਆਧਾਰਿਤ ਹੈ। ਡੀਏ ਵਾਧੇ ਦਾ ਸਿੱਧਾ ਅਸਰ ਤੁਹਾਡੀ ਮੂਲ ਤਨਖਾਹ ਤੇ ਪੈਂਦਾ ਹੈ। ਇਸ ਨਾਲ ਪੀਐਫ ਅਤੇ ਗ੍ਰੈਚੁਟੀ ਵੀ ਵੱਧਦੀ ਹੈ। ਮੰਨ ਲਓ ਤੁਹਾਡੀ ਮੂਲ ਤਨਖਾਹ ਅਠਾਰਾਂ ਹਜ਼ਾਰ ਰੁਪਏ ਹੈ ਅਤੇ ਡੀਏ ਪਚਵੰਜਾ ਪ੍ਰਤੀਸ਼ਤ ਤੋਂ ਵਧਾ ਕੇ ਉਨਾਹਠ ਪ੍ਰਤੀਸ਼ਤ ਕਰ ਦਿੱਤਾ ਜਾਂਦਾ ਹੈ, ਤਾਂ ਤੁਹਾਨੂੰ ਮਹਿੰਗਾਈ ਭੱਤੇ ਵਜੋਂ ਪੂਰੇ ਦਸ ਹਜ਼ਾਰ ਛੇ ਸੌ ਵੀਹ ਰੁਪਏ ਮਿਲਣਗੇ, ਜਦੋਂ ਕਿ ਇਸ ਸਮੇਂ ਤੁਹਾਨੂੰ ਮੂਲ ਤਨਖਾਹ ਲਈ ਨੜਿਨਵੇਂ ਸੌ ਰੁਪਏ ਮਿਲਦੇ, ਯਾਨੀ ਕਿ ਹਰ ਮਹੀਨੇ ਤਨਖਾਹ ਵਿੱਚ ਸੱਤ ਸੌ ਰੁਪਏ ਦਾ ਵਾਧਾ ਹੋਵੇਗਾ। ਇਸੇ ਤਰ੍ਹਾਂ ਜੇਕਰ ਮੂਲ ਤਨਖਾਹ ਪੰਜਾਹ ਹਜ਼ਾਰ ਰੁਪਏ ਹੈ ਤਾਂ ਤੁਹਾਨੂੰ ਉਨੱਤੀ ਹਜ਼ਾਰ ਪੰਜ ਸੌ ਰੁਪਏ ਦਾ ਡੀਏ ਹਾਈਕ ਮਿਲੇਗਾ, ਜਦੋਂ ਕਿ ਹੁਣ ਤੁਹਾਨੂੰ ਸਤਾਈ ਹਜ਼ਾਰ ਪੰਜ ਸੌ ਰੁਪਏ ਮਿਲਦੇ ਹਨ, ਯਾਨੀ ਕਿ ਦੋ ਹਜ਼ਾਰ ਰੁਪਏ ਦਾ ਸਿੱਧਾ ਲਾਭ ਹੋਵੇਗਾ। ਤਾਂ ਦੋਸਤੋ, ਸਾਨੂੰ ਉਮੀਦ ਹੈ ਤੁਹਾਨੂੰ ਅੱਜ ਦੇ ਅਪਡੇਟਸ ਚੰਗੇ ਲੱਗੇ ਹੋਣਗੇ। ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।